ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ, ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, स- राणा जी, आप धर्म प्रचार के पूर्व चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ, ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਅ, ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸ- ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, स- राणा जी, आप धर्म प्रचार के पूर्व चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ। ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ, ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, अ, स- राणा जी, आप धर्म प्रचार के पूर्व चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ, ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ, ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਅ, ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸ- ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, अ, स- राणा जी, आप धर्म प्रचार के पूर्व चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ। ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ, ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, अ, स- राणा जी, आप धर्म प्रचार के पूर्व अ, चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ Delhi ਗੁਰਦੁਆਰਾ ਕਮੇਟੀ ਲਗਾਤਾਰ ਗਿਰਾਵਟ ਦੇ ਪਾਸੇ ਤੁਰਦੀ ਜਾ ਰਹੀ ਹੈ, ਆਪਣੇ ਇਤਿਹਾਸ ਨੂੰ ਤੋੜ ਮਰੋੜ ਰਹੀ ਹੈ, ਉਸੇ ਦੇ ਵਿੱਚ ਅੱਗੇ ਵਾਧਾ ਇਹਨਾਂ ਨੇ ਕੀਤਾ। ਹੁਣ ਜਿਹੜੀ ਕਿਤਾਬ ਦੇ ਵਿੱਚ ਜਿਹੜੀ ਗੁਰੂ ਸਾਹਿਬ ਦੇ ਪ੍ਰਤੀ ਸ਼ਬਦਾਵਲੀ ਵਰਤ ਰਹੇ ਨੇ, ਔਰ ਜੋ ਕਿ ਸਾਡੇ ਕੋਲ ਇੰਨਾ ਵੱਡਾ ਇਤਿਹਾਸ ਹੈ ਦਸਮ ਪਾਤਸ਼ਾਹ ਦੀ ਬਾਣੀ ਦਾ ਔਰ ਦਸਮ ਪਾਤਸ਼ਾਹ ਦੇ ਇਤਿਹਾਸ ਦਾ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇੱਕ ਕਮੇਟੀ ਬਣਾ ਕੇ ਜ਼ਰੂਰ ਇਹਦਾ ਸੰਕਲਨ ਕਰਕੇ ਇਹਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੋਚ ਹੈ, ਉਹ ਸਿਰਫ ਹਾਂ ਜੀ ਵਾਲੀ ਹੈਗੀ ਹੈ। ਜੋ ਵੀ ਸਰਕਾਰ ਛਾਪ ਦੇਵੇ, ਜੋ ਵੀ ਇਹ ਅ, ਕੋਈ ਗਲਤ ਕੰਮ ਹੋ ਜਾਏ, ਇਹਨਾਂ ਨੇ ਨਾ ਤੇ ਪ੍ਰੋਟੈਸਟ ਕਰਨਾ, ਨਾ ਉਹਦੇ ਬਾਰੇ ਕੋਈ ਘੋਖ ਕੱਢਣੀ ਹੈ। ਤੇ ਮੈਨੂੰ ਲੱਗਦਾ ਕਿ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਇਸ ਗੱਲ ਨੂੰ ਚੁੱਕਿਆ ਔਰ ਉਹਨਾਂ ਨੇ ਦੱਸਿਆ ਕਿ ਜੇ ਇਹਨਾਂ ਨੇ ਆਪਣੀ ਟਾਈਮ ਦੇ ਪੀਰੀਅਡ ਦੇ ਵਿੱਚ ਨਹੀਂ ਉਹਨੂੰ ਸ- ਸੋਧ ਕੀਤੀ, ਤੇ ਫਿਰ ਇਹਦਾ ਇੱਕ ਬਹੁਤ ਵੱਡਾ ਰੂਪ ਲਏਗਾ, ਜਿਹੜਾ ਪ੍ਰਦਰਸ਼ਨ ਵੀ ਹੋਏਗਾ ਔਰ ਜਿਸ ਤਰੀਕੇ ਨਾਲ ਐਜੂਕੇਸ਼ਨ ਜਿਹੜਾ ਹੈਗਾ ਡਿਪਾਰਟਮੈਂਟ, ਉਹਦੇ ਨਾਲ ਵੀ ਰਾਬਤਾ ਰੱਖਿਆ ਜਾਏਗਾ।
लेकिन अ, अ, स- राणा जी, आप धर्म प्रचार के पूर्व अ, चेयरमैन भी रहे हैं Delhi कमेटी के, इसमें गलत क्या लिखा है आखिर?
ਦੇਖੋ, ਇਹਦੇ 'ਚ ਨਾ ਅਕਾਲ ਸ- ਅ, ਜਦੋਂ ਵੀ ਗੁਰੂ ਸਾਹਿਬ ਨੇ ਅ, ਕਿਸੇ ਦੀ ਵੀ ਪੂਜਾ ਕਰਨ ਦੀ ਗੱਲ ਕੀਤੀ ਤਾਂ ਅਕਾਲ ਪੁਰਖ ਦੀ ਕੀਤੀ। ਚਾਹੇ ਅਸੀਂ ਚੰਡੀ ਦੀ ਵਾਰ ਪੜ੍ਹਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਕਿਤੇ ਨਾ ਕਿਤੇ ਜਿਹੜੀ ਅੱਧੀ ਤੁਕ ਲਿਖ ਦਿੰਦੇ ਨੇ ਨਾ ਔਰ ਅੱਧੀ ਤੁਕ ਨਹੀਂ ਲਿਖਦੇ, ਉੱਥੇ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਵਿਦਵਾਨ ਨਾਲ ਬਹਿ ਕੇ ਇਹ ਇਹਦੀ ਸੋਧ ਕਰ ਲੈਣੀ ਚਾਹੀਦੀ ਹੈ।